ਇਹ ਬਸ ਇੱਕ ਬੂੰਦ ਪਾਓ, ਇੱਕ ਡ੍ਰੌਪ ਪਾ ਕੇ ਇਹ ਸਾਰਾ ਰੇਸ਼ਾ ਬਾਹਰ ਆ ਜਾਣਾ।
ਸੌ ਪਰਸੈਂਟ ਤੁਸੀਂ ਕਹਿ ਰਹੇ ਹੋ ਕਿ ਫਰਕ ਪੈਂਦਾ ਹੈ?
ਮਹਾਰਾਜ ਦੀ ਕਿਰਪਾ ਨਾਲ ਜੀ ਪੂਰਾ ਵਧੀਆ ਰਿਜ਼ਲਟ ਸਾਨੂੰ ਮਰੀਜ਼ ਦੱਸਦੇ ਮੁੜ।
ਕਿ ਨੱਕ ਦੀ ਹੱਡੀ ਵੱਧ ਜਾਂਦੀ ਹੈ ਰੇਸ਼ੇ ਕਰਕੇ।
ਚੌਵੀ ਘੰਟੇ 'ਚ ਨੁੱਕ ਦੀ ਉਹ ਵਧਿਆ ਮਾਸ ਠੀਕ ਹੋ ਜਾਂਦਾ ਵਾ।
ਨੱਕ ਦੀ ਸੀਗੀ, ਮਾਸ ਵਧਿਆ ਹੋਇਆ ਸੀ ਤੇ ਰੇਸ਼ਾ ਹੁੰਦਾ ਸੀ ਕਾਫੀ ਜ਼ਿਆਦਾ।
ਕਿੰਨਾ ਕੁ ਫਰਕ ਲੱਗ ਰਿਹਾ ਹੁੰਦਾ?
ਪਹਿਲੇ ਨਾਲੋਂ ਕਾਫੀ ਫਰਕ ਹੈ।
ਨਾ ਮਾਸ ਵੱਧਦਾ, ਨਾ ਹੱਡੀ ਵੱਧਦੀ ਆ, ਇਹ ਰੇਸ਼ਾ ਹੀ ਜੰਮਿਆ ਹੁੰਦਾ। ਉਹਦੇ ਨੱਕ 'ਚ ਮੈਡੀਸਨ ਡ੍ਰੌਪਸ ਪਾਉਣੇ ਆ।
ਇੱਕ ਡ੍ਰੌਪ ਪਾਉਣ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਰੇਸ਼ਾ ਬਾਹਰ ਆ
ਹਾਂਜੀ, ਬਾਹਰ ਆ ਜਾਊਗਾ, ਸਾਰਾ ਰਸਤਾ ਚੱਲ ਪਊਗਾ। ਬਹੁਤ ਵਧੀਆ ਇਹਦਾ ਰਿਜ਼ਲਟ ਆ।
ਹਾਂਜੀ।
ਰੇਸ਼ਾ ਦਿਮਾਗੋਂ ਗਲੇ 'ਚ ਡਿੱਗਦਾ ਸੀ।
ਤੇ ਫਰਕ ਲੱਗ ਰਿਹਾ ਆਪਣੇ ਆਪ 'ਚ?
ਫਰਕ ਹੈ, ਕਾਫੀ ਫਰਕ ਆ।
ਜਿਹੜਾ ਰੇਸ਼ਾ ਬਣਦਾ ਸਾਡੇ ਦਿਮਾਗ 'ਚ ਜਿਵੇਂ ਬਣਦਾ ਵਾ, ਉਹਦੇ ਵਾਸਤੇ ਆਪਣੀ ਭਸਮ ਆ, ਦੋ ਟਾਈਮ ਲੈਣੀ, ਦੁੱਧ ਦੇ ਕਾੜ ਕੇ ਮਲਾਈ ਬਣਾ ਕੇ ਉਹਦੇ ਵਿੱਚ ਲੈਣੀ ਦੋ ਟਾਈਮ, ਇੰਨੀ ਇੰਨੀ ਮੈਡੀਸਨ ਲੈਣੀ, ਬਸ ਫਰਕ ਪੈ ਜਾਊਗਾ।
ਹੂੰ
ਇੱਕ ਮਹੀਨੇ 'ਚ ਮਰੀਜ਼ ਨੂੰ ਫਰਕ ਬਹੁਤ ਪੈ ਜਾਂਦਾ ਵਾ। ਰੇਸ਼ਾ ਵੀ ਮੇਰਾ ਨਿਕਲ ਗਿਆ, ਦਿਮਾਗ ਵੀ ਹੌਲੇ, ਕੰਨ ਵੀ ਹੌਲੇ, ਜਿਹੜਾ ਕੰਨਾਂ 'ਚ ਰੇਸ਼ਾ ਆਉਣਾ ਸ਼ੁਰੂ ਹੋ ਜਾਂਦਾ ਵਾ, ਇਹ ਸਾਰਾ ਰੇਸ਼ਾ ਨੇ ਬਾਹਰ ਕੱਢ ਦੇਣਾ। ਹਾਂਜੀ,
ਆਹ ਦੋ ਦਵਾਈਆਂ ਕਰਕੇ ਜਿਹੜਾ ਨੱਕ 'ਚ ਰੇਸ਼ਾ ਹੈ ਉਹ ਖਤਮ ਹੋ ਜਾਏਗਾ ਤਿੰਨ ਮਹੀਨੇ ਦੇ।
ਖਤਮ ਹੋ ਜਾਊ, ਖਤਮ ਹੋ ਜਾਊ।
ਜੀ ਮੈਨੂੰ ਮੈਡਮ ਸੰਗਰੈਣੀ ਸੀਗੀ, ਦਵਾਈ ਖਾਂਦੀ ਨੂੰ ਵੈਸੇ ਹੁਣ ਫਰਕ ਆ। ਦਾ ਪੇਟ ਦਰਦ ਕਰਦਾ ਰਹਿੰਦਾ ਸੀ, ਉਹ ਵੀ ਹਟਿਆ।
ਸਿਰ 'ਚ ਖਾਰਸ਼ ਆਉਂਦੀ ਆ, ਵਾਲ ਝੜਦੇ ਆ, ਖੁਸ਼ਕੀ ਹੋ ਜਾਂਦੀ ਦਿਮਾਗ ਦੀ ਰੇਸ਼ੇ ਦੇ ਨਾਲ, ਉਹ ਨਾਲ ਅਸੀਂ ਇਹ ਮੈਡੀਸਨ ਦਿੰਦੇ।
ਹੂੰ
ਸਿੱਕਰੀ ਸਾਰੀ ਖਤਮ ਨਾਲ ਦੀ ਨਾਲ ਹੀ ਹੋ ਜਾਂਦੀ ਆ।
ਜੀ
ਸਿਰ ਦਰਦ ਜਿੰਨਾ ਮਰਜ਼ੀ ਆ, ਚੌਵੀ ਘੰਟੇ ਤੋਂ ਬਾਅਦ ਸਿਰ ਦਰਦ ਨਹੀਂ ਕਰੂ ਮਰੀਜ਼ ਦਾ ਜੀ।
ਸਰ, ਇਹ ਬੱਚਿਆਂ ਨੂੰ ਵੀ ਦਿੱਕਤ ਆਉਂਦੀ ਹੈ ਇਸ ਚੀਜ਼ ਦੀ?
ਹਾਂਜੀ, ਬੱਚਿਆਂ ਨੂੰ ਵੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਹੈ ਜੀ। ਜੇ ਬੱਚਿਆਂ ਦੇ ਮਾਤਾ ਪਿਤਾ ਨੂੰ ਰੇਸ਼ਾ, ਬੱਚਿਆਂ ਨੂੰ ਵੀ ਗਾਂਹ ਹੁੰਦਾ ਵਾ। ਕਿਉਂਕਿ ਹਰ ਇੱਕ ਬਿਮਾਰੀ ਦਾ ਇਲਾਜ ਕਰਦੇ ਮੈਡੀਸਨ ਦੇ ਨਾਲ।
ਜੀ।
ਜਿਵੇਂ ਆਮ ਬੱਚਿਆਂ ਨੂੰ ਹੁਣ ਪੀਰੀਅਡ ਜਦੋਂ ਮੈਂਸਜ ਆਉਂਦੇ ਆ, ਪੇਨ ਬਹੁਤ ਜ਼ਿਆਦਾ ਹੁੰਦੀ ਆ, ਤਿੰਨ ਮਹੀਨੇ ਮੈਂਸਜ ਨਹੀਂ ਆਉਂਦੇ, ਕਿਤੇ ਬੱਚਾ ਬੇਬੀ ਨਹੀਂ ਹੋ ਰਿਹਾ, ਕੰਸੀਵ ਨਹੀਂ ਹੁੰਦਾਗਾ, ਉਹ ਵੀ ਸਾਰਾ ਆਪਣੇ ਕੋਲ ਇਲਾਜ ਆ।
ਹੂੰ ਅੱਛਾ ਜੀ।
ਉਹ ਆਪਣੀ ਮੈਡੀਸਨ ਆਪ ਦੀ ਖੁਦ ਹੀ ਤਿਆਰ ਕੀਤੀ ਹੁੰਦੀ ਆ, ਉਹ ਆਪਣੀ ਆ ਮੈਡੀਸਨ ਆ ਜੀ, ਤੇ ਰਿਜ਼ਲਟ ਪੂਰਾ ਉਹਦਾ ਵਧੀਆ ਮਹਾਰਾਜ ਦੀ ਮਿਹਰ ਨਾਲ ਜੀ।
ਜੀ। ਇਹ ਬੱਚੇਦਾਨੀ ਦੀ ਜਿਹੜੀ ਰਸੋਲੀਆਂ ਉਹਦੇ ਵਾਸਤੇ ਹੈ ਕਿ ਹੋਰ ਵੀ?
ਹਾਂ, ਉਹਦੇ ਵਾਸਤੇ ਨਹੀਂ, ਕਿਤੇ ਵੀ ਸਰੀਰ 'ਚ ਗੱਠ ਆ ਜੀ, ਇਹ ਸਾਰਿਆਂ ਨੂੰ ਕਵਰ ਕਰੂਗੀ।
ਜੀ, ਇਹਦੇ ਨਾਲ ਅੱਗੇ ਜਾ ਕੇ ਜਿੱਦਾਂ ਪ੍ਰੈਗਨੈਂਸੀ 'ਚ ਅਸਰ ਆਉਂਦਾ?
ਤਾਂ ਜਦੋਂ ਬੱਚਿਆਂ ਦੀ ਮੈਰਿਜ ਹੁੰਦੀ ਆ, ਫਿਰ ਬੱਚਾ ਕੰਸੀਵ ਨਹੀਂ ਹੁੰਦਾ, ਜੇ ਕੰਸੀਵ ਵੀ ਹੋ ਜੇ ਤਾਂ ਮਹੀਨੇ ਡੇਢ ਮਹੀਨੇ ਦੋ ਮਹੀਨੇ ਬਾਅਦ ਬੱਚਾ ਗਿਰ ਜਾਂਦਾ ਵਾ। ਤੇ ਰਿਜ਼ਲਟ ਇਹਦਾ ਮਹਾਰਾਜ ਦੀ ਮਿਹਰ ਨਾਲ ਪੂਰਾ ਵਧੀਆ ਮਿਲੂਗਾ, ਪੇਨ ਪੂਨ ਹੋਣੀ ਸਹੀ ਹੋ ਜੂ, ਜੇ ਫੇਸ ਖਰਾਬ ਫੇਸ ਵੀ ਠੀਕ ਹੋਊਗਾ।
ਸੌ ਪਰਸੈਂਟ ਇਹਦਾ ਰਿਜ਼ਲਟ ਮਿਲਦਾ
ਹਾਂਜੀ ਹਾਂਜੀ, ਰਿਜ਼ਲਟ ਪੂਰਾ ਵਧੀਆ ਜੀ। ਤੁਹਾਨੂੰ ਨੱਬੇ ਸਾਲ ਤੋਂ ਬਹੁਤ ਦਿੰਦੇ, ਸਾਡੇ ਪਹਿਲਾਂ ਉਸਤਾਦ ਜੀ ਦਿੰਦੇ ਸੀ, ਅਸੀਂ ਉਸ ਤੋਂ ਬਾਅਦ ਅਸੀਂ ਦੇ ਰਹੇ ਹਾਂ।
ਹੈ? ਮੈਂ ਤੁਹਾਡਾ ਚਵਨਪ੍ਰਾਸ਼ ਦਾ ਨਾਮ ਸੁਣਿਆ, ਬਹੁਤ ਮਸ਼ਹੂਰ ਹੈ ਔਰ ਤੁਸੀਂ ਹੱਥੀਂ ਤਿਆਰ ਕਰਦੇ ਹੋ ਚਵਨ।
ਹਾਂਜੀ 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 ਡੱਬਾ ਖਾ ਲਵੇ ਜੀ, ਉਹਦੇ ਜ਼ਿੰਦਗੀ 'ਚ ਰੇਸ਼ਾ ਨਹੀਂ ਬਣੂ, ਲੀਵਰ ਫੈਟੀ ਵੀ ਨਹੀਂ ਹੋਣ ਦਿੰਦਾ, ਖੂਨ ਨਹੀਂ ਗਾੜਾ ਹੋਣ ਦਿੰਦਾ ਗਾ, ਬੀਪੀ ਵੀ ਨਹੀਂ ਵਧਣ ਦਿੰਦਾ ਗਾ ਜੀ, ਬਸ ਵਾਧੂ।
ਦੇਖੋ ਸਰ, ਕਈਆਂ ਨੂੰ ਤਾਂ ਸ਼ੂਗਰ ਵੀ ਹੈ ਨਾ, ਚਾਹੇ ਉਹ ਇਸ ਦਾ ਇਸਤੇਮਾਲ ਕਰ ਸਕਦੇ ਨੇ?
ਹਾਂਜੀ, ਸ਼ੂਗਰ ਵਾਲਾ ਵੀ ਇਸਤੇਮਾਲ ਕਰ ਸਕਦਾ, ਕਿਉਂਕਿ ਆਪਾਂ ਨੂੰ ਖੰਡ ਨਹੀਂ ਪਾਉਂਦੇ, ਆਪਾਂ ਸ਼ਹਿਦ ਇਸਤੇਮਾਲ ਕਰਦੇ ਇਹਦੇ ਵਿੱਚ। ਇਹ ਹਰ ਇੱਕ ਤੇ ਹੀ ਕੰਮ ਕਰਦਾ, ਹਰ ਸਾਲ ਬੰਦਾ ਖਾ ਲਵੇ ਬੁਢਾਪਾ ਨਹੀਂ ਆਉਂਦਾ ਬੰਦੇ।
ਹੂੰ
ਗੈਸ ਤੇ ਆ ਪਹਿਲੀ ਖੁਰਾਕ ਠੀਕ ਕਰ ਦੂਗਾ। ਗੈਸ ਤੇ ਆ ਬਣਦਾ ਨਾ, ਜਦੋਂ ਰਾਤ ਨੂੰ ਲਵਾਂਗੇ ਉਹਦੇ ਖਾਧਾ ਪੀਤਾ ਉਹ ਵੀ ਹਾਜ਼ਮ ਹੋਊ, ਦੁਬਾਰਾ ਭੁੱਖ ਲੱਗੂ ਉਹਨੂੰ ਫਿਰ।
ਹਾਂਜੀ।
ਇਹਦਾ ਬਹੁਤ ਵਧੀਆ ਇਹਦੇ ਰਿਜ਼ਲਟ।
ਸਮਾਂ ਇਹੋ ਜਿਹਾ ਆ ਗਿਆ ਹੈ ਕਿ ਹੁਣ ਲੋਕਾਂ ਨੂੰ ਐਲੋਪੈਥਿਕ ਤੋਂ ਵਿਸ਼ਵਾਸ ਘਟਣਾ ਸ਼ੁਰੂ ਹੋ ਗਿਆ ਤੇ ਲੋਕੀ ਆਯੁਰਵੇਦਾ ਵੱਲ ਜਾ ਰਹੇ ਨੇ। ਤੇ ਅੱਜ ਅਸੀਂ ਪਹੁੰਚੇ ਹਾਂ ਭਿੰਡਰ ਕਲਾਂ ਵੈਦ ਕਮਲਜੀਤ ਸਿੰਘ ਜੀ ਕੋਲ, ਜਿਹੜੇ ਕਿ ਬਹੁਤ ਪੁਰਾਣੇ ਵੈਦ ਨੇ, ਆਯੁਰਵੈਦਿਕ ਤਰੀਕੇ ਦੇ ਨਾਲ ਲੋਕਾਂ ਦਾ ਸਫਲ ਇਲਾਜ ਕਰਦੇ ਨੇ। ਅਸੀਂ ਮਰੀਜ਼ਾਂ ਨਾਲ ਵੀ ਗੱਲਬਾਤ ਕੀਤੀ ਔਰ ਉਹਨਾਂ ਨੂੰ ਵੀ ਇਹਨਾਂ ਦੇ ਜੋ ਤਰੀਕਾ ਇਲਾਜ ਦਾ ਉਹਦੇ ਸਫਲ ਰਿਜ਼ਲਟ ਮਿਲੇ ਨੇ। ਆਓ ਵੈਦ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿਸ ਤਰੀਕੇ ਦੇ ਨਾਲ ਕਿਹੜੀਆਂ ਦਵਾਈਆਂ ਦੇ ਕਰਕੇ ਉਹ ਲੋਕਾਂ ਦਾ ਇਲਾਜ ਕਰਦੇ ਤੇ ਲੋਕਾਂ ਨੂੰ ਰਿਜ਼ਲਟ ਵੀ ਮਿਲਦੇ ਹਨ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਜੀ।
ਤੇ
ਹਾਂਜੀ, ਤੁਹਾਡੀ ਵੀ ਟੀਮ ਦਾ ਬਹੁਤ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ ਜੀ।
ਜੀ ਸਰ, ਆਪਾਂ ਸਟਾਰਟ ਕਰਦੇ ਹਾਂ ਨੱਕ ਦੀ ਹੱਡੀ ਵਧਣਾ।
ਹਾਂਜੀ ਹਾਂਜੀ।
ਜਿਵੇਂ ਆਪਾਂ ਕਹਿ ਲਈਏ ਮੌਸਮ ਐਵੇਂ ਦਾ ਹੈਗਾ ਜਾਂ ਸਰਦੀਆਂ ਦੇ ਮੌਸਮ ਵਿੱਚ ਰੇਸ਼ਾ ਹੋਣ ਦੇ ਕਰਕੇ ਲੋਕਾਂ ਨੂੰ ਇਹ ਪਰੇਸ਼ਾਨੀ ਆਉਂਦੀ ਹੈ, ਚਾਹੇ ਉਹ ਬੱਚੇ ਨੇ ਜਾਂ ਵੱਡੇ ਜਾਂ ਬਜ਼ੁਰਗ ਨੇ, ਕਿ ਨੱਕ ਦੀ ਹੱਡੀ ਵੱਧ ਜਾਂਦੀ ਹੈ ਰੇਸ਼ੇ ਕਰਕੇ।
ਹਾਂਜੀ ਹਾਂਜੀ ਹਾਂਜੀ।
ਸਰ, ਇਹਦਾ ਔਰ ਡਾਕਟਰ ਕੋਲ ਜਾਈਏ ਤੇ ਡਾਕਟਰ ਕਹਿੰਦੇ ਨੇ ਕਿ ਆਪਰੇਸ਼ਨ ਕਰਵਾ ਲਓ ਜੀ, ਨੱਕ ਦੀ ਹੱਡੀ ਵਧੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਿਸ ਤਰੀਕੇ ਨਾਲ ਇਲਾਜ ਕਰਦੇ ਹੋ ਉਸ ਤਰੀਕੇ ਦਾ? ਆਪਰੇਸ਼ਨ ਕਰਨਾ ਇਹਦਾ ਹੱਲ ਹੈ ਕਿ ਆਯੁਰਵੈਦਿਕ ਵਿੱਚ ਦਵਾਈਆਂ ਦੇ ਨਾਲ ਇਹ ਜਿਹੜੀ ਪ੍ਰੋਬਲਮ ਹੈ ਠੀਕ ਹੋ ਸਕਦੀ ਹੈ?
ਦੇਖੋ ਜੇ ਨੱਕ ਦੀ ਹੱਡੀ ਵੱਧਦੀ ਆ ਜੀ, ਹਰਬਲ ਮੈਡੀਸਨ ਦੇ ਨਾਲ ਬਿਲਕੁਲ ਠੀਕ ਹੋ ਜਾਂਦੀ ਆ। ਸਾਡੀ ਵੈਦਗੀ ਅਨੁਸਾਰ ਉਹ ਹੱਡੀ ਨਹੀਂ ਵੱਧਦੀ, ਨਾ ਮਾਸ ਵੱਧਦਾ ਨਾ ਹੱਡੀ ਵੱਧਦੀ ਆ, ਇਹ ਰੇਸ਼ਾ ਹੀ ਜੰਮਿਆ ਹੁੰਦਾ ਵਾ।
ਅੱਛਾ ਜੀ। ਮਤਲਬ ਜਿਹੜਾ ਕਹਿੰਦੇ ਨੇ ਕਿ ਡਾਕਟਰ ਹੱਡੀ ਵਧੀ, ਆਪਰੇਸ਼ਨ ਕਰਵਾ ਲਓ, ਹੱਡੀ ਨਹੀਂ ਵੱਧਦੀ ਨੱਕ ਦੀ।
ਨਹੀਂ ਨਹੀਂ ਜੀ, ਨਹੀਂ ਨਹੀਂ। ਇਹ ਤਾਂ ਜੇ ਆਪਾਂ ਤਕਰੀਬਨ ਬਸ ਦੋ ਚਾਰ ਚੌਵੀ ਘੰਟੇ 'ਚ ਨੱਕ ਦੀ ਉਹ ਵਧਿਆ ਮਾਸ ਠੀਕ ਹੋ ਜਾਂਦਾ ਵਾ।
ਠੀਕ ਹੈ।
ਤਕਰੀਬਨ ਉਹ ਜਿਹੜਾ ਸਿਰਫ ਇੱਕ ਸੋਜ ਆ ਜਾਂਦੀ ਆ ਨੱਕ ਰੇਸ਼ਾ ਜੰਮ ਜੰਮ ਕੇ ਸੋਜ ਆਈ ਜਾਂਦੀ ਹੈ।
ਜੀ,
ਜਦੋਂ ਆਪਾਂ ਉਹਦੇ ਨੱਕ 'ਚ ਮੈਡੀਸਨ ਡ੍ਰੌਪਸ ਪਾਉਣੇ ਆ, ਉਹਦੇ ਵਿੱਚ ਡ੍ਰੌਪਰ ਆ, ਡ੍ਰੌਪਰ ਆਪਣਾ ਦੇ ਆ।
ਜੀ। ਓਕੇ, ਇਹ ਦਵਾਈ ਜਿਹੜੀ ਹੈਗੀ ਹੈ ਨੱਕ 'ਚ ਪਾਉਣ ਵਾਲੀ ਹੈ, ਜਿਵੇਂ ਰੇਸ਼ਾ ਤੁਸੀਂ ਕਹਿ ਰਹੇ ਹੋ ਸੋਜ ਪੈਂਦੀ ਹੈ।
ਹਾਂਜੀ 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 ਹਾਂਜੀ। ਇਹ ਬਸ ਇੱਕ ਬੂੰਦ ਪਾਓ, ਇੱਕ ਡ੍ਰੌਪ ਪਾ ਕੇ ਇਹਦੀ ਸਿਰਫ ਸਮੈਲ ਲਵਾਂਗੇ, ਇੱਥੇ ਜਾ ਵੜਨੀ ਆਪਣੇ, ਇਹ ਸਾਰਾ ਰੇਸ਼ਾ ਬਾਹਰ ਆ ਜਾਣਾ ਵਾ।
ਓਕੇ, ਇੱਕ ਡ੍ਰੌਪ ਪਾਉਣ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਰੇਸ਼ਾ ਬਾਹਰ ਆ ਜਾਏਗਾ।
ਹਾਂਜੀ, ਬਾਹਰ ਬਾਹਰ ਆ ਜਾਊਗਾ, ਸਾਰਾ ਰਸਤਾ ਚੱਲ ਪਊਗਾ।
ਜੀ।
ਜੇ ਚੰਗੀ ਤਰ੍ਹਾਂ ਸਮੈਲ ਕਪਕ ਲੈਂਦੇ ਇਹਦੀ, ਬਹੁਤ ਵਧੀਆ ਇਹਦਾ ਰਿਜ਼ਲਟ ਆ।
ਹਾਂਜੀ।
ਜਿਹੜਾ ਰੇਸ਼ਾ ਬਣਦਾ ਸਾਡੇ ਦਿਮਾਗ 'ਚ ਜਿਵੇਂ ਬਣਦਾ ਵਾ, ਦਿਮਾਗੂ ਰੇਸ਼ਾ ਜੀ ਕਹਿ ਦਿੰਦੇ ਜਿਹਨੂੰ, ਮਗਜੋ ਰੇਸ਼ਾ ਕਹਿੰਦੇ ਆ, ਉਹ ਦਿਮਾਗ 'ਚ ਬਣਦਾ, ਉਹਦੇ ਵਾਸਤੇ ਆਪਣੀ ਭਸਮ ਆਹ।
ਹੂੰ। ਅੱਛਾ ਜੀ।
ਇਹਦੀ ਭਸਮ ਦੀ ਇੱਕ ਕਣਕ ਦੇ ਦਾਣੇ ਜਿੰਨੀ ਖੁਰਾਕ ਆ ਜੀ ਇਹਦੀ, ਮਲਾਈ ਦੇ ਵਿੱਚ ਦੋ ਟਾਈਮ ਲੈਣੀ, ਦੁੱਧ ਦੇ ਕਾੜ ਕੇ ਮਲਾਈ ਬਣਾ ਕੇ ਉਹਦੇ ਵਿੱਚ ਲੈਣੀ ਦੋ ਟਾਈਮ, ਇੰਨੀ ਇੰਨੀ ਮੈਡੀਸਨ ਲੈਣੀ ਬਸ ਜੀ, ਇੰਨੀ ਇੰਨੀ ਕਣਕ ਦੇ ਦਾਣੇ ਜਿੰਨੀ ਜੀ ਬਸ।
ਹੂੰ। ਮਤਲਬ ਇੱਕ ਕਣਕ ਦੇ ਦਾਣੇ ਜਿੰਨੀ ਲੈਣੀ ਹੈ। ਠੀਕ ਹੈ। ਤੇ ਸਰ ਇਹ ਕਿੰਨਾ ਟਾਈਮ ਲੈਣੀ ਪਏਗੀ?
ਉਹਦੇ ਇਹ ਜੇ ਆਪਾਂ ਨੂੰ ਤਿੰਨ ਕੁ ਮਹੀਨੇ ਤਕਰੀਬਨ ਆਮ ਵਰਤਣੀ ਪੈਂਦੀ ਮਰੀਜ਼ ਨੂੰ ਜੀ, ਤੇ ਫਰਕ ਪੈ ਜਾਊਗਾ ਇੱਕ ਮਹੀਨੇ 'ਚ ਮਰੀਜ਼ ਨੂੰ ਫਰਕ ਬਹੁਤ ਪੈ ਜਾਂਦਾ ਵਾ।
ਜੀ। ਜੀ।
ਤੇ ਜਦੋਂ ਮਰੀਜ਼ ਆ ਆ ਕੇ ਆਪਾਂ ਨੂੰ ਮਿਲੂਗਾ, ਕਹੂਗਾ ਵੀ ਠੀਕ ਆ, ਮੈਨੂੰ ਬਹੁਤ ਰਿਲੀਫ ਆ ਅੱਗੇ ਨਾਲੋਂ ਵਧੀਆ, ਮੈਂ ਤੰਦਰੁਸਤ ਹਾਂ, ਸਾਹ ਵੀ ਸੌਖਾ ਆਉਂਦਾ ਵਾ, ਰੇਸ਼ਾ ਵੀ ਮੇਰਾ ਨਿਕਲ ਗਿਆ, ਦਿਮਾਗ ਵੀ ਹੌਲੇ, ਕੰਨ ਵੀ ਹੌਲੇ, ਜਿਹੜਾ ਕੰਨਾਂ 'ਚ ਰੇਸ਼ਾ ਆਉਣਾ ਸ਼ੁਰੂ ਹੋ ਜਾਂਦਾ ਵਾ ਗਲੇ 'ਚ, ਤੇ ਇਹ ਸਾਰਾ ਰੇਸ਼ਾ ਨੇ ਬਾਹਰ ਕੱਢ ਦੇਣਾ ਸਾਰਾ।
ਹੂੰ। ਹੂੰ। ਤੇ ਜਿਹੜੀ ਤੁਸੀਂ ਆਹ ਵਾਲੀ ਕਹਿ ਰਹੇ ਹੋ ਕਿ ਸਿਰਫ ਸੁੰਘਣੀ ਹੈ, ਤੇ ਇਹ ਕਿੰਨਾ ਟਾਈਮ ਤੱਕ, ਇਹ ਵੀ ਨਾਲ ਹੀ?
ਹਾਂਜੀ, ਇਹ ਹਾਂ, ਇਹ ਨਾਲ ਮਹੀਨੇ 'ਚ ਆਪਾਂ ਇਹਨੂੰ ਬਸ ਹਫ਼ਤੇ 'ਚ ਇੱਕ ਵਾਰ ਪਾਉਣੀ ਹੈ ਜੀ ਇਹ।
ਮਤਲਬ ਇੱਕ ਵਾਰੀ ਆਪਣੇ ਨੱਕ 'ਚ ਪਾਣੀ, ਸਿਰਫ ਹਫ਼ਤੇ 'ਚ ਇੱਕ ਵਾਰੀ ਪਾਣੀ ਹੈ।
ਹਾਂ, ਹਫ਼ਤੇ ਬਾਅਦ ਹਫ਼ਤੇ ਬਾਅਦ ਇੱਕ ਹੀ ਪਾਉਣੀ ਹੈ ਜੀ।
ਤੇ ਇਹ ਵੀ ਤਿੰਨ ਮਹੀਨੇ ਹੀ ਯੂਜ਼ ਕਰਨੀ ਹੈ?
ਬਾਪੂ ਇਹ ਕਰ ਲਓ ਨਾ ਕਰ ਲਓ, ਇਹਦਾ ਕੋਈ ਬਾਅਦ ਚ ਰੂਲ ਨਹੀਂ, ਇਹਦਾ ਰੂਲ ਵਾ ਇੱਕ, ਇੱਕ ਦੋ ਵਾਰੀ ਪਾਉਣ ਦਾ ਇਹਦਾ ਹੈਗਾ ਮਕਸਦ।
ਮਤਲਬ ਠੀਕ ਹੈ।
ਇਹਨੇ ਸਿਰਫ ਨੱਕ ਦਾ ਰਸਤਾ ਚਲਾਉਣਾ, ਜਿਹੜਾ ਮਾਸ ਆਪਣੇ ਵਧੇ, ਮਤਲਬ ਸੋਜ ਆਈ ਵੀ ਆ, ਰੇਸ਼ਾ ਜੰਮਿਆ, ਇਹਨੇ ਰੇਸ਼ੇ ਨੂੰ ਤੋੜਨਾ ਵਾ, ਇਹਦਾ ਇੰਨਾ ਹੀ ਆ।
ਹਾਂਜੀ। ਹੂੰ। ਹੂੰ।
ਬਾਕੀ ਉਹ ਮੈਡੀਸਨ ਆਪਣੀ ਇਹਨੇ ਇਹਨੇ ਕਰਨਾ ਸਹੀ ਸਾਰਾ ਇਸ ਚੀਜ਼ਾਂ ਦਾ।
ਯਾਨੀ ਕਿ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਨੱਕ ਦੀ ਜਿਹੜੀ ਹੱਡੀ ਦਾ ਮਿਸਕਨਸੈਪਟ ਹੈ ਕਿ ਆਹ ਦੋ ਦਵਾਈਆਂ ਕਰਕੇ ਜਿਹੜਾ ਨੱਕ 'ਚ ਰੇਸ਼ਾ ਹੈ ਉਹ ਖਤਮ ਹੋ ਜਾਏਗਾ ਤਿੰਨ ਮਹੀਨੇ ਦੇ ਵਿੱਚ।
ਹਾਂਜੀ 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 ਖਤਮ ਹੋ ਜਾਊ, ਖਤਮ ਹੋ ਜਾਊ। ਫਿਰ ਜਿਵੇਂ ਇਹਦੇ ਨਾਲ ਸਿਰ 'ਚ ਖਾਰਸ਼ ਆਉਂਦੀ ਆ, ਵਾਲਾਂ 'ਚ ਵਾਲ ਝੜਦੇ ਆ, ਖੁਸ਼ਕੀ ਹੋ ਜਾਂਦੀ ਦਿਮਾਗ ਦੀ ਰੇਸ਼ੇ ਦੇ ਨਾਲ, ਉਹ ਨਾਲ ਅਸੀਂ ਇਹ ਮੈਡੀਸਨ ਦਿੰਦੇ।
ਹੂੰ ਹੂੰ ਹੂੰ।
ਇਹ ਇਹਦਾ ਅੱਧਾ ਅੱਧਾ ਚਮਚਾ ਦੋ ਟਾਈਮ ਲੈਣਾ ਹੁੰਦਾ ਵਾ।
ਅੱਛਾ।
ਉਹ ਖੁਸ਼ਕੀ ਵੀ, ਖਾਰਸ਼ ਵੀ ਸਿਰ 'ਚੋਂ ਜਿੰਨੇ ਵੀ ਹੁੰਦੀ ਸਿੱਕਰੀ ਸਾਰੀ ਖਤਮ ਨਾਲ ਦੀ ਨਾਲ ਹੀ ਹੋ ਜਾਂਦੀ ਆ।
ਠੀਕ ਹੈ। ਜੀ।
ਸਿਰ ਦਰਦ ਜਿੰਨਾ ਮਰਜ਼ੀ ਆ, ਇੱਕ ਦੋ ਚੌਵੀ ਘੰਟੇ ਤੋਂ ਬਾਅਦ ਸਿਰ ਦਰਦ ਨਹੀਂ ਕਰੂ ਮਰੀਜ਼ ਦਾ ਜੀ।
ਜੀ। ਮਤਲਬ ਹੰਡਰਡ ਪਰਸੈਂਟ ਤੁਸੀਂ ਕਹਿ ਰਹੇ ਹੋ ਕਿ ਫਰਕ ਪੈਂਦਾ ਹੈ।
ਮਹਾਰਾਜ ਦੀ ਕਿਰਪਾ ਨਾਲ ਜੀ ਪੂਰਾ ਵਧੀਆ ਰਿਜ਼ਲਟ ਸਾਨੂੰ ਮਰੀਜ਼ ਦੱਸਦੇ, ਮੁੜ ਕੇ ਸਾਨੂੰ ਹੁੰਦੀ ਨਹੀਂ ਚੀਜ਼ ਜੀ।
ਓਕੇ, ਜੇ ਤੁਸੀਂ ਇਹ ਵਾਲੀ ਕਹਿ ਰਹੇ ਹੋ ਕਿ ਅੱਧਾ ਚਮਚ ਤੁਸੀਂ ਕਹਿ ਰਹੇ ਹੋ, ਇਹ ਪਾਣੀ ਨਾਲ ਲੈਣੀ ਹੈ, ਕਿਸ ਤਰੀਕੇ ਨਾਲ ਲੈਣੀ ਹੈ ਮੈਡੀਸਨ?
ਇਹ ਦੁੱਧ ਨਾਲ ਜੀ, ਦੁੱਧ ਜਾਂ ਚਾਹ ਨਾਲ।
ਦੁੱਧ ਜਾਂ ਚਾਹ ਨਾਲ ਅੱਧਾ ਚਮਚ ਲੈਣੀ ਹੈ।
ਹਾਂ, ਦੁੱਧ ਅੱਧਾ ਅੱਧਾ ਚਮਚਾ ਲੈਣਾ, ਹਾਂਜੀ।
ਇਹ ਤਿੰਨ ਦਵਾਈਆਂ ਤੁਹਾਡੇ ਕੋਲ ਨੇ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਨੱਕ ਦੇ ਜਾਂ ਰੇਸ਼ੇ ਵਾਸਤੇ।
ਹਾਂਜੀ ਹਾਂਜੀ ਰੇਸ਼ੇ ਵਾਸਤੇ ਹੈ ਜੀ, ਹਾਂਜੀ।
ਤੇ ਸਰ, ਇਹਦੇ ਨਾਲ ਕੁਝ ਹੋਰ ਵੀ ਸਾਈਡ ਇਫੈਕਟ ਹੁੰਦੇ, ਜਿਵੇਂ ਆਪਾਂ ਕਹਿ ਰਹੇ ਕਿ ਨੱਕ ਦਾ ਰੇਸ਼ਾ ਪਿਆ ਹੋਇਆ ਕਿ ਉਹਦੇ ਨਾਲ ਹੋਰ ਕੀ ਪ੍ਰੋਬਲਮ ਆ ਸਕਦੀ ਹੈ?
ਦੇਖੋ, ਇਹਦੇ ਨਾਲ ਯਾਦਦਾਸ਼ਤ ਤੇ ਕੰਨਾਂ 'ਚ ਸਾਂ ਸਾਂ ਹੋ ਜਾਂਦੀ, ਠਕ ਠਕ ਹੋ ਜਾਣੀ ਕੰਨਾਂ ਦੇ ਵਿੱਚ, ਸਿਰ ਦਰਦ ਰਹਿਣਾ ਵਾ ਤੇ ਚੱਕਰ ਆਉਣੇ ਸ਼ੁਰੂ ਹੋ ਜਾਂਦੇ ਆ ਰੇਸ਼ੇ ਦੇ ਨਾਲ।
ਹੂੰ ਹੂੰ ਜੀ। ਅੱਛਾ।
ਤੇ ਯਾਦਦਾਸ਼ਤ ਘਟਦੀ, ਬਾਕੀ ਨਿਗਾਹ ਤੇ ਵੀ ਅਸਰ ਇਹਦਾ ਪੈਂਦਾ ਵਾ। ਇਹ ਚੀਜ਼ਾਂ ਸਾਰੀਆਂ ਕਵਰ ਕਰਦੀ ਮੈਡੀਸਨ ਆਪਣੀ ਜੀ।
ਯਾਨੀ ਕਿ ਇੱਕ ਛੋਟੀ ਜਿਹੀ ਦਿੱਕਤ ਹੈ ਨੱਕ 'ਚ ਰੇਸ਼ਾ ਹੋਣਾ ਤੇ ਇਹ ਸਾਰੀ ਪ੍ਰੋਬਲਮਸ ਆ ਸਕਦੀਆਂ ਨੇ।
ਹਾਂਜੀ ਹਾਂਜੀ ਆ ਸਕਦੀ ਆ ਸਕਦੀ ਹੈ।
ਤੇ ਸਰ, ਇਹ ਬੱਚਿਆਂ ਨੂੰ ਵੀ ਦਿੱਕਤ ਆਉਂਦੀ ਹੈ ਇਸ ਚੀਜ਼ ਦੀ?
ਹਾਂਜੀ, ਬੱਚਿਆਂ ਨੂੰ ਵੀ ਇਹ ਪੀੜ੍ਹੀ ਦਰ ਪੀੜ੍ਹੀ ਚੱਲਦੀ ਹੈ ਜੀ। ਜੇ ਬੱਚਿਆਂ ਦੇ ਮਾਂ ਪਿਓ ਨੂੰ ਰੇਸ਼ਾ ਗਾ, ਬੱਚਿਆਂ ਦੇ ਮਾਤਾ ਪਿਤਾ ਨੂੰ ਰੇਸ਼ਾ, ਬੱਚਿਆਂ ਨੂੰ ਵੀ ਅਗਾਂਹ ਹੁੰਦਾ ਵਾ।
ਅੱਛਾ। ਜੀ। ਜੀ। ਤੇ ਇੱਕ ਕਨਸੈਪਟ ਹੈ ਕਿ ਸਰਦੀਆਂ ਦੇ ਵਿੱਚ ਹੀ ਰੇਸ਼ਾ ਹੁੰਦਾ, ਜਿਵੇਂ ਮੌਸਮ ਚੇਂਜ ਹੁੰਦਾ, ਕਿ ਨਹੀਂ ਗਰਮੀਆਂ ਦੇ ਵਿੱਚ ਵੀ ਦਿੱਕਤ ਆਉਂਦੀ ਹੈ ਰੇਸ਼ੇ ਦੀ?
ਨਹੀਂ, ਗਰਮੀਆਂ 'ਚ ਵੀ ਦਿੱਕਤ ਆਉਂਦੀ ਆ, ਸਿਆਲਾਂ 'ਚ ਸਰਦੀ ਥੋੜ੍ਹੀ ਵੱਧ ਆਉਂਦੀ ਆ ਤੇ ਗਰਮੀ ਥੋੜ੍ਹੀ ਘੱਟ ਆਉਂਦੀ ਆ, ਹੁੰਦੀ ਗਰਮੀ ਦੇ ਵਿੱਚ ਵੀ ਹੈ ਜੀ।
ਵੱਧ ਆਉਂਦੀ ਹੈ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਸਰ, ਇਹ ਤਾਂ ਤੁਸੀਂ ਦੱਸਿਆ ਕਿ ਨੱਕ ਦਾ ਰੇਸ਼ੇ ਦੀ, ਜਿਵੇਂ ਬਹੁਤ ਸਾਰੇ ਲੋਕਾਂ ਨੂੰ ਹੁੰਦਾ ਕਿ ਹੱਡੀ ਵਧੀ ਹੋਈ ਹੈ, ਰੇਸ਼ੇ ਦੇ ਕਰਕੇ ਹੱਡੀ ਵਧ ਗਈ, ਇਦਾਂ ਦਾ ਕੁਝ ਨਹੀਂ ਹੁੰਦਾ।
ਹਾਂਜੀ ਹਾਂਜੀ
ਇਹ ਸਿਰਫ ਨੱਕ 'ਚ ਰੇਸ਼ਾ ਹੁੰਦਾ ਜਿਹੜਾ ਜੰਮ ਜਾਂਦਾ ਤੇ ਸੋਜ ਆ ਜਾਂਦੀ ਹੈ। ਉਹ ਅੱਜ ਜਿਹੜਾ ਲੋਕਾਂ 'ਚ ਵਹਿਮ ਸੀ ਕਿ ਨੱਕ ਦੀ ਹੱਡੀ ਵਧੀ ਹੈ, ਇਹ ਸਰ ਨੇ ਕਲੀਅਰ ਕਰਤਾ। ਇਹ ਤਾਂ ਸੀ ਨੱਕ ਦੀ ਹੱਡੀ ਵਧਣ ਦਵਾਈ। ਸਰ, ਇਸ ਤੋਂ ਇਲਾਵਾ ਤੁਹਾਡੇ ਕੋਲ ਹੋਰ ਕਿਹੜੀ ਤਕਲੀਫ ਹੈ ਜਿਹਦਾ ਇਲਾਜ ਮੁਮਕਿਨ ਹੈ?
ਹਾਂਜੀ ਹਾਂਜੀ ਹਾਂ, ਹਰ ਇੱਕ ਬਿਮਾਰੀ, ਕੋਈ ਵੀ ਮਰਜ਼ੀ ਬਿਮਾਰੀ ਆ ਜੀ, ਆਪਣੇ ਕੋਲ ਹਰ ਇੱਕ ਬਿਮਾਰੀ ਦਾ ਮੈਡੀਸਨ ਦਾ ਆਪਾਂ ਇਲਾਜ ਕਰਦੇ।
ਹੂੰ
ਮੈਡੀਸਨ ਦੇ ਨਾਲ ਆਪਾਂ ਖੁਦ ਤਿਆਰ ਕਰਦੇ ਸਾਰੀ।
ਜੀ। ਜੀ।
ਜਿਵੇਂ ਆਮ ਬੱਚੀਆਂ ਨੂੰ ਹੁਣ ਪੀਰੀਅਡ ਜਦੋਂ ਮੈਂਸਜ ਆਉਂਦੇ ਆ, ਪੇਨ ਬਹੁਤ ਜ਼ਿਆਦਾ ਹੁੰਦੀ ਆ ਤੇ ਦਿਨ ਟੱਪ ਜਾਂਦੇ, ਘੱਟ ਜਾਂਦੇ, ਵੱਧ ਜਾਂਦੇ, ਦੋ ਦੋ ਤਿੰਨ ਮਹੀਨੇ ਮੈਂਸਜ ਨਹੀਂ ਆਉਂਦੇ, ਸਿਸਟ ਰਸੌਲੀਆਂ ਬਣ ਜਾਂਦੀਆਂ ਵਾ, ਕਲੌਟ ਆਉਂਦੇ ਆ, ਉਹ ਚੀਜ਼ਾਂ ਆਪਣੇ ਕੋਲ ਸਾਰਾ ਇਲਾਜ ਆ ਜੀ।
ਹੂੰ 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 ਹਾਂਜੀ ਹਾਂਜੀ।
ਕਿਤੇ ਬੱਚਾ ਬੇਬੀ ਨਹੀਂ ਹੋ ਰਿਹਾ, ਕੰਸੀਵ ਨਹੀਂ ਹੁੰਦਾ ਗਾ, ਉਹ ਵੀ ਸਾਰਾ ਆਪਣੇ ਕੋਲ ਇਲਾਜ ਆ।
ਅੱਛਾ। ਜੀ।
ਉਹ ਆਪਣੀ ਮੈਡੀਸਨ ਆਪ ਦੀ ਖੁਦ ਹੀ ਤਿਆਰ ਕੀਤੀ ਹੁੰਦੀ ਆ।
ਜੀ।
ਉਹ ਆਪਣੀ ਆ ਮੈਡੀਸਨ ਆ ਜੀ। ਇਹ ਜਿਵੇਂ ਟੇਬਲੇਟ ਲੈਣੀਆਂ ਪੈਂਦੀਆਂ, ਇਹ ਤਿੰਨ ਟਾਈਮ ਲੈਣੀ ਪੈਂਦੀ ਆ, ਦੋ ਦੋ ਟੇਬਲੇਟ ਤਿੰਨ ਟਾਈਮ ਦਿੰਦੇ ਜੀ ਆਪਾਂ ਇਹ।
ਓਕੇ। ਠੀਕ ਹੈ ਜੀ।
ਹਾਂਜੀ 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 ਖੁਦ ਹੀ ਆਪਣੀ ਤਿਆਰ ਕੀਤੀਆਂ ਹੋਈਆਂ ਤੇ ਇਹਦਾ ਬਹੁਤ ਵਧੀਆ ਇਹਦੇ ਰਿਜ਼ਲਟ ਆ।
ਇਹ ਤੁਸੀਂ ਖੁਦ ਦੀ ਤਿਆਰ ਕੀਤੀ ਹੋਈ ਹੈ? ਜੀ।
ਥੋੜ੍ਹਾ ਜਿਹਾ ਸਮਾਂ ਲੈਂਦੀ ਆ ਇਹ ਚੀਜ਼ ਤੇ ਰਿਜ਼ਲਟ ਪੂਰਾ ਉਹਦਾ ਵਧੀਆ ਮਹਾਰਾਜ ਦੀ ਮਿਹਰ ਨਾਲ ਜੀ।
ਅੱਛਾ। ਤੇ ਇਹ ਜਿਹੜੀ ਮੈਡੀਸਿਨ ਤੁਸੀਂ ਤਿੰਨ ਕਿਸਮ ਦੀ ਕਹਿ ਰਹੇ ਹੋ, ਇੱਕ ਇਹ ਬੱਚੇਦਾਨੀ ਦੀ ਜਿਹੜੀ ਰਸੋਲੀਆਂ ਉਹਦੇ ਵਾਸਤੇ ਹੈ ਕਿ ਹੋਰ ਵੀ?
ਹਾਂਜੀ ਹਾਂਜੀ ਹਾਂ, ਉਹਦੇ ਵਾਸਤੇ ਨਹੀਂ, ਕਿਤੇ ਵੀ ਸਰੀਰ 'ਚ ਗੱਠ ਆ ਜੀ, ਕਿਤੇ ਵੀ ਗੱਠਾਂ ਵਾ ਸਰੀਰ ਦੇ ਵਿੱਚ, ਇਹ ਸਾਰਿਆਂ ਨੂੰ ਕਵਰ ਕਰੂਗੀ।
ਅੱਛਾ। ਜੀ।
ਛਾਤੀ 'ਚ ਗੱਠ ਆ, ਕਿਤੇ ਵੀ ਆ, ਗਿੱਟੇ ਗੋਡੇ ਪੇਟ 'ਚ ਕਿਤੇ ਵੀ ਆ, ਉਹਨੂੰ ਇਹ ਕਵਰ ਕਰਦੀ ਹੈ ਜੀ।
ਹੂੰ। ਸਰ, ਕਈ ਲੇਡੀਜ਼ ਕੀ ਕਰਦੀਆਂ, ਅਣਗਹਿਲੀ ਕਰ ਦਿੰਦੀਆਂ, ਸ਼ਰਮੋ ਸ਼ਰਮੀ ਨਹੀਂ ਦੱਸਦੀਆਂ, ਉਹਨਾਂ ਨਾਲ ਦਿੱਕਤ ਹੋਰ ਵੱਧ ਜਾਂਦੀ ਹੈ।
ਹਾਂਜੀ, ਵੱਧ ਜਾਂਦੀ ਵੱਧ ਜਾਂਦੀ ਹਾਂਜੀ।
ਤੇ ਅਰਲੀ ਸਟੇਜ ਤੇ ਤੁਹਾਡੇ ਕੋਲ ਆਉਣਾ ਪੈਣਾ ਕਿ ਜੇ ਤਾਂ ਕਿ ਇਹ ਦਵਾਈ ਕਿੰਨੇ ਤਰੀਕੇ ਨਾਲ ਕਦੋਂ ਤੱਕ ਯੂਜ਼ ਕਰਨ ਕਿ ਉਹਨਾਂ ਦੀ ਦਿੱਕਤ ਬਿਲਕੁਲ ਖਤਮ ਹੋ ਜਾਏ?
ਇਹ ਜਦੋਂ ਵੀ ਮਰੀਜ਼ ਨੂੰ ਪਤਾ ਲੱਗਦਾ ਜੀ, ਆਪਣੇ ਨਾਲ ਕਨੈਕਟ ਕਰਨ ਤੇ ਆਪਾਂ ਮੈਡੀਸਨ ਦੇਵਾਂਗੇ ਤੇ ਬਿਲਕੁਲ ਠੀਕ ਹੋ ਜਾਣਗੇ ਜੀ।
ਹੂੰ ਹੂੰ ਸਰ, ਇਹਦੇ ਲੱਛਣ ਕੀ ਨੇ? ਜਿੱਦਾਂ ਆਪਾਂ ਕਹਿੰਦੇ ਕਿ ਰਸੋਲੀਆਂ ਹੋ ਗਈਆਂ ਨੇ, ਇਹਦਾ ਕੀ ਪਤਾ ਲੱਗਦਾ ਕਿ ਹਾਂਜੀ ਹੁਣ ਇਹ ਦਿੱਕਤ ਆ ਰਹੀ ਹੈ ਸਰੀਰ 'ਚ?
ਹਾਂ ਜੀ, ਠੀਕ ਹੈ ਜੀ। ਹਾਂਜੀ, ਜਦੋਂ ਲੜਕੀਆਂ ਨੂੰ ਮੈਂਸਜ ਆਉਣੇ ਸ਼ੁਰੂ ਹੁੰਦੇ ਆ ਨਾ, ਸ਼ੁਰੂਆਤ ਜਦੋਂ ਹੁੰਦੀ ਆ ਬਚਪਨ ਦੇ ਵਿੱਚ, ਜਦੋਂ ਪੰਦਰਾਂ ਸੋਲਾਂ ਬਾਰਾਂ ਸਾਲ ਤੋਂ ਜਦੋਂ ਸ਼ੁਰੂ ਹੁੰਦੇ ਆ, ਸਾਡੀਆਂ ਬੱਚੀਆਂ ਉਦੋਂ ਠੰਡੀਆਂ ਚੀਜ਼ਾਂ ਇਸਤੇਮਾਲ ਵੱਧ ਕਰਦੀਆਂ ਸੀ, ਕੋਕ, ਆਈਸਕ੍ਰੀਮ, ਇਹੋ ਜਿਹਾ ਚੀਜ਼, ਠੰਡਾ ਪਾਣੀ ਫਰਿੱਜ ਦਾ ਲੈਣਾ ਵਾ, ਉਹ ਚੀਜ਼ਾਂ ਸਾਨੂੰ ਬਹੁਤ ਦਿੱਕਤ ਕਰਦੀਆਂ।
ਜੀ। ਹੂੰ। ਅੱਛਾ। ਹਾਂ। ਹੂੰ। ਅੱਛਾ।
ਕਿਉਂ ਕੰਮ ਕਿਸੇ ਕੋਲ ਹੈ ਨਹੀਂ, ਕੰਮ ਕੋਈ ਕਰਦਾ ਨਹੀਂ ਗਾ, ਮੁੜਕਾ ਆਉਂਦਾ ਨਹੀਂ ਸਰੀਰ ਨੂੰ।
ਹਾਂਜੀ।
ਇਹ ਬਹੁਤ ਵੱਡਾ ਕਾਰਨ ਆ ਸਾਡੇ।
ਜੀ।
ਜਿਹੜੇ ਵੀ ਬੱਚੇ ਕੰਮ ਕਰਦੇ ਆ, ਦਿਹਾੜੀਦਾਰ ਆ, ਮਜ਼ਦੂਰ ਆ, ਉਹਨਾਂ ਲੜਕੀਆਂ ਨੂੰ ਬਹੁਤ ਘੱਟ ਹੁੰਦੀਆਂ।
ਹੂੰ। ਅੱਛਾ।
ਉਹ ਕੋਈ ਦੋ ਚਾਰ ਸੌ ਚੋਂ ਇੱਕ ਬੱਚੀ ਨਿਕਲੂਗੀ ਤੇ ਜਿਹੜੇ ਕੰਮ ਲੜਕੀਆਂ ਘੱਟ ਕਰਦੇ ਉਹ ਹਰ ਇੱਕ ਨੂੰ ਹੀ ਆ।
ਹੂੰ।
ਅੱਛਾ, ਅੱਜ ਕੱਲ ਦਾ ਲਾਈਫ ਸਟਾਈਲ ਜਿੱਦਾਂ ਹੋ ਗਿਆ ਇੱਦਾਂ।
ਹਾਂ ਬਸ ਹਾਂਜੀ, ਉਸ ਉਸ ਖਾਣ ਪੀਣ ਦੇ ਨਾਲ ਹੀ ਸਾਰਾ ਕੁਛ ਹੀ ਹੈਗਾ ਵਾ।
ਜੀ।
ਉਹਨਾਂ ਨੂੰ ਹਲਕੀ ਹਲਕੀ ਪਹਿਲਾਂ ਪੇਨ ਹੋਣੀ ਸ਼ੁਰੂ ਹੁੰਦੀ ਆ, ਫਿਰ ਉਹਦੇ ਵਿੱਚ ਥੋੜ੍ਹੀ ਥੋੜ੍ਹੀ ਛਿੱਦੀ ਆਉਂਦੀ, ਛੋਟਾ ਛੋਟਾ, ਫਿਰ ਕਲੌਟ ਆਉਣੀ ਸ਼ੁਰੂ ਹੋ ਜਾਂਦੇ ਆ।
ਜੀ। ਅੱਛਾ।
ਪੇਨ ਤੋਂ ਬਾਅਦ ਉਹ ਹੌਲੀ ਹੌਲੀ ਤੇ ਦੋ ਚਾਰ ਸਾਲ ਦੇ ਵਿੱਚ ਵਿੱਚ ਉਹ ਵਿਗੜ ਜਾਂਦਾ, ਸਾਰਾ ਸਿਸਟਮ ਵਿਗੜ ਜਾਂਦਾ ਜੀ ਉਹਦਾ।
ਜੀ ਜੀ। ਤੇ ਸਰ, ਇਹਦੇ ਨਾਲ ਅੱਗੇ ਜਾ ਕੇ ਜਿੱਦਾਂ ਪ੍ਰੈਗਨੈਂਸੀ 'ਚ ਵੀ ਫਰਕ ਅਸਰ ਆਉਂਦਾ ਕਿ ਨਹੀਂ, ਦਿੱਕਤ ਆਉਂਦੀ ਹੈ ਅਗਰ ਰਸੋਲੀਆਂ ਵੱਲ ਨਾ ਧਿਆਨ ਦਿੱਤਾ ਜਾਵੇ ਤੇ?
ਹਾਂਜੀ, ਪੂਰਾ ਜੀ। ਹਾਂਜੀ, ਪੂ ਹਾਂਜੀ, ਜੇ ਧਿਆਨ ਨਾ ਦਿੱਤਾ ਜਦੋਂ ਬੱਚਿਆਂ ਦੀ ਮੈਰਿਜ ਹੁੰਦੀ ਆ, ਫਿਰ ਬੱਚਾ ਕੰਸੀਵ ਨਹੀਂ ਹੁੰਦਾ।
ਹੂੰ
ਜੇ ਕੰਸੀਵ ਵੀ ਹੋ ਜੇ ਤਾਂ ਮਹੀਨੇ ਡੇਢ ਮਹੀਨੇ ਦੋ ਮਹੀਨੇ ਬਾਅਦ ਬੱਚਾ ਗਿਰ ਜਾਂਦਾ ਵਾ, ਹਰਸੋਲੀ ਕਰਕੇ ਗਿਰਦਾ।
ਹੂੰ ਇਹ ਰਸੋਲੀਆਂ ਕਰਕੇ ਹੁੰਦਾ ਹੈ।
ਹਾਂਜੀ, ਇਹ ਚੀਜ਼
ਤੇ ਸਰ, ਇਹ ਮੈਡੀਸਿਨ ਤੁਸੀਂ ਦੱਸੀ, ਇਹਦਾ ਦੱਸੋ ਕਿਸ ਤਰੀਕੇ ਨਾਲ ਯੂਜ਼ ਕਰਨੀ ਹੈ ਔਰ ਕਿੱਦਾਂ ਤੁਹਾਡੇ ਕੋਲ ਪਹੁੰਚਿਆ ਜਾਵੇ, ਤਾਂ ਕਿ ਜਿਹੜੀ ਲੇਡੀਜ਼ ਨੂੰ ਦਿੱਕਤ ਆ ਰਹੀ ਹੈ, ਉਹ ਆਪਣੇ ਅਣਗਹਿਲੇ ਕਰਦੀਆਂ, ਸ਼ਰਮੋ ਸ਼ਰਮੀ ਨਹੀਂ ਦੱਸਦੀਆਂ, ਉਹਨਾਂ ਵਾਸਤੇ ਇੱਕ ਖਾਸ ਵੀਡੀਓ।
ਹਾਂਜੀ।
ਵੀਡੀਓ ਨੂੰ ਅੰਤ ਤੱਕ ਦੇਖਿਓ ਔਰ ਵੈਦ ਜੀ ਤੁਹਾਨੂੰ ਸਾਰਾ ਦੱਸਣ ਕਿਸ ਤਰੀਕੇ ਨਾਲ ਦਵਾਈ ਯੂਜ਼ ਕਰਨੀ ਹੈ। ਮਿਲਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਾਂ ਨੰਬਰ ਵੀ ਵੈਦ ਜੀ ਦਾ ਡਿਸਪਲੇ ਕਰਾਂਗੇ ਸਕਰੀਨ ਤੇ, ਤੁਸੀਂ ਮਿਲ ਵੀ ਸਕਦੇ ਹੋ। ਸਰ, ਦੱਸੋ ਕਿਸ ਤਰੀਕੇ ਨਾਲ ਇਹਨੂੰ ਯੂਜ਼ ਕਰਨਾ ਹੈ।
ਇਹ ਜੀ ਦੋ ਦੋ ਟੇਬਲੇਟ ਆਪਾਂ ਅਸੀਂ ਮਰੀਜ਼ ਦੀ ਨਬਜ਼ ਦੇਖਦੇ ਹਾਂ ਲੜਕੀ ਦੀ ਪਹਿਲਾਂ, ਬੱਚੀਆਂ ਦੀ, ਉਹਦੇ ਰਿਕਾਰਡਿੰਗ ਦਵਾਈ ਦਿੰਦੇ ਹਾਂ।
ਅੱਛਾ ਜੀ।
ਕਿਸੇ ਨੂੰ ਤਾਂ ਤਿੰਨ ਟਾਈਮ ਦੇਣੀ ਪੈ ਜਾਂਦੀ, ਕਿਸੇ ਨੂੰ ਦੋ ਟਾਈਮ।
ਸਿਚੁਏਸ਼ਨ ਅਕੋਰਡਿੰਗ ਟੂ।
ਹਾਂ, ਉਹਦੇ ਉਹਦੇ ਹਿਸਾਬ 'ਤੇ ਕਿਸੇ ਨੂੰ ਤਿੰਨ ਟਾਈਮ, ਕਿਸੇ ਨੂੰ ਦੋ ਟਾਈਮ ਆ।
ਹੂੰ ਠੀਕ ਹੈ।
ਅਤੇ ਰਿਜ਼ਲਟ ਇਹਦਾ ਮਹਾਰਾਜ ਦੀ ਮਿਹਰ ਨਾਲ ਪੂਰਾ ਵਧੀਆ ਮਿਲੂਗਾ। ਪੇਨ ਪੂਨ ਹੋਣੀ ਸਹੀ ਹੋ ਜੂ। ਫੇਸ ਖਰਾਬ ਆ, ਫੇਸ ਵੀ ਇਹਦੇ ਨਾਲ ਠੀਕ ਹੋਊਗਾ।
ਹੂੰ ਅੱਛਾ।
ਜੇ ਫੇਸ ਖਰਾਬ ਆ, ਫੇਸ ਵੀ ਠੀਕ ਹੋਊਗਾ।
ਜਿੱਦਾਂ ਇਹ ਕਿੰਨੀ ਦੇਰ ਤੱਕ ਖਾਣੀ ਹੈ ਮੈਡੀਸਿਨ?
ਇਹ ਜੀ ਆਪਾਂ ਨੂੰ ਤਕਰੀਬਨ ਘੱਟੋ ਘੱਟ ਇਹਨੂੰ ਚਾਰ ਪੰਜ ਮਹੀਨੇ ਦਾ ਲੈਂਦੀ ਹੈ ਮੈਡੀਸਨ ਇਹ।
ਮਤਲਬ ਚਾਰ ਪੰਜ ਮਹੀਨੇ ਤੱਕ ਫਰਕ ਪੈਣਾ ਸ਼ੁਰੂ ਹੋ ਜਾਂਦਾ ਕਿ ਬਿਲਕੁਲ ਖਤਮ ਹੋ ਜਾਂਦੀ ਹੈ ਦਿੱਕਤ?
ਹਾਂਜੀ, ਨਹੀਂ ਜੀ, ਠੀਕ ਹੋ ਜੂ, ਠੀਕ ਠੀਕ ਹੋ ਜੂ, ਖਤਮ ਹੋ ਜੂ, ਖਤਮ ਹੋ ਜੂ।
ਠੀਕ ਹੈ, ਮਤਲਬ ਤੁਸੀਂ ਕਹਿ ਰਹੇ ਹੋ ਕਿ ਤਿੰਨ ਮੈਡੀਸਿਨ ਨੇ ਜਿਹੜੀਆਂ ਸਰ ਨੇ ਦੱਸਤੀਆਂ ਕਿਸ ਤਰੀਕੇ ਨਾਲ ਖਾਣੀਆਂ ਨੇ, ਤੇ ਸਰ ਹੰਡਰਡ ਪਰਸੈਂਟ ਇਹਦਾ ਰਿਜ਼ਲਟ ਮਿਲਦਾ ਹੈ?
ਹਾਂਜੀ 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 ਰਿਜ਼ਲਟ ਪੂਰਾ ਵਧੀਆ ਜੀ। ਤੁਹਾਨੂੰ ਡੱਬੇ ਸਾਨੂੰ ਤੋਂ ਬਹੁਤ ਦਿੰਦੇ, ਸਾਡੇ ਪਹਿਲਾਂ ਉਸਤਾਦ ਜੀ ਦਿੰਦੇ ਸੀ, ਅਸੀਂ ਉਸ ਤੋਂ ਬਾਅਦ ਅਸੀਂ ਦੇ ਰਹੇ ਹਾਂ।
ਠੀਕ ਹੈ।
ਉਸਤਾਦ ਜੀ ਬਹੁਤ ਲੰਮਾ ਤਜਰਬਾ ਸੀ ਉਹਨਾਂ ਦਾ ਵੀ, ਅਤੇ ਬਹੁਤ ਵਧੀਆ ਮੈਡੀਸਨ ਆ ਇਹ।
ਜੀ। ਠੀਕ ਹੈ ਜੀ। ਤੇ ਸਰ, ਇਸ ਤੋਂ ਇਲਾਵਾ ਤੁਸੀਂ ਹੋਰ, ਮੈਂ ਤੁਹਾਡਾ ਚਵਨਪ੍ਰਾਸ਼ ਦਾ ਨਾਮ ਸੁਣਿਆ, ਬਹੁਤ ਮਸ਼ਹੂਰ ਹੈ ਔਰ ਤੁਸੀਂ ਹੱਥੀਂ ਤਿਆਰ ਕਰਦੇ ਹੋ ਚਵਨ।
ਹਾਂਜੀ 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 ਹਾਂਜੀ
ਤੁਸੀਂ ਦਿਖਾਓਗੇ ਸਰ ਮੈਨੂੰ ਕਿਹੜਾ ਚਵਨਪ੍ਰਾਸ਼ ਹੈ?
ਹਾਂਜੀ, ਇਹ ਚਵਨਪ੍ਰਾਸ਼ ਆਪਣਾ ਜੀ।
ਅੱਛਾ ਜੀ।
ਜਿਹੜਾ ਇੱਕ ਡੱਬਾ ਖਾ ਲਵੇ ਜੀ, ਦੋ ਢਾਈ ਮਹੀਨੇ ਚੱਲਦਾ ਇੱਕ ਡੱਬਾ, ਉਹਦੇ ਜ਼ਿੰਦਗੀ 'ਚ ਰੇਸ਼ਾ ਨਹੀਂ ਬਣੂਗਾ।
ਅੱਛਾ। ਤੇ ਸਰ, ਸਿਰਫ ਰੇਸ਼ੇ ਵਾਸਤੇ ਹੀ ਹੈ?
ਨਹੀਂ, ਜਿਹੜੇ ਹਰ ਇੱਕ ਆਮ ਬੋਡੀ ਵਾਸਤੇ ਆ ਇਹ, ਸਾਰੀ ਬੋਡੀ ਵਾਸਤੇ ਆ ਇਹ।
ਪੂਰੀ ਬਾਡੀ ਵਾਸਤੇ ਹੈ। ਹੂੰ ਹੂੰ
ਬਹੁਤ ਵਧੀਆ ਚੀਜ਼ ਆ। ਲੀਵਰ ਫੈਟੀ ਵੀ ਨਹੀਂ ਹੋਣ ਦਿੰਦਾ, ਖੂਨ ਨਹੀਂ ਗਾੜਾ ਹੋਣ ਦਿੰਦਾ ਗਾ, ਬੀ ਪੀ ਵੀ ਨਹੀਂ ਵਧਣ ਦਿੰਦਾ ਗਾ, ਜੇ ਆਪਾਂ ਨੂੰ ਇਸਤੇਮਾਲ ਤਰੀਕੇ ਨਾਲ ਕਰਦੇ ਹਾਂ।
ਠੀਕ ਹੈ।
ਇਹਦਾ ਸਿਰਫ ਅੱਧਾ ਚਮਚਾ ਲੈਣਾ ਰਾਤ ਨੂੰ ਸੌਣ ਲੱਗੇ ਦੁੱਧ ਕਾੜ ਕੇ।
ਠੀਕ ਹੈ। ਇਹ ਕੋਈ ਵੀ ਲੈ ਸਕਦਾ, ਬੱਚੇ, ਬਜ਼ੁਰਗ, ਜਵਾਨ?
ਕੋਈ ਵੀ ਬੱਚ ਕੋਈ ਵੀ, ਹਾਂ, ਬੱਚਿਆਂ ਨੂੰ ਚੌਥਾ ਹਿੱਸਾ ਦਿਓ ਅਤੇ ਸਿਆਣਿਆਂ ਵਾਸਤੇ ਅੱਧਾ ਚਮਚਾ ਦਿਓ ਜੀ, ਇਹਦੀ ਬਹੁਤ ਆ ਇੰਨਾ ਹੀ ਬਸ ਵਾਧੂ।
ਹਾਂਜੀ। ਦੇਖੋ ਸਰ, ਕਈਆਂ ਨੂੰ ਤਾਂ ਸ਼ੂਗਰ ਵੀ ਹੈ ਨਾ, ਚਾਹੇ ਉਹ ਇਸ ਦਾ ਇਸਤੇਮਾਲ ਕਰ ਸਕਦੇ ਨੇ?
ਹਾਂਜੀ, ਸ਼ੂਗਰ ਵਾਲਾ ਵੀ ਇਸਤੇਮਾਲ ਕਰ ਸਕਦਾ, ਕਿਉਂਕਿ ਆਪਾਂ ਨੂੰ ਖੰਡ ਨਹੀਂ ਪਾਉਂਦੇ, ਆਪਾਂ ਸ਼ਹਿਦ ਸ਼ਹਿਦ ਇਸਤੇਮਾਲ ਕਰਦੇ ਹਾਂ ਇਹਦੇ ਵਿੱਚ, ਉਹ ਵੀ ਇਹਨੂੰ ਕਰ ਸਕਦੇ ਆ।
ਅੱਛਾ। ਠੀਕ ਹੈ। ਤੇ ਕਿੰਨੀ ਕੁ ਜੜੀ ਬੂਟੀਆਂ ਪਈਆਂ ਨੇ ਔਰ ਕਿਹੜੀ ਕਿਹੜੀ ਤਕਲੀਫ ਵਾਸਤੇ ਇਸਤੇਮਾਲ ਹੁੰਦਾ?
ਇਹ ਦੇਖੋ ਜੀ, ਆ ਮਤਲਬ ਇੱਕ ਟੌਨਿਕ ਹੀ ਆ ਬੋਡੀ ਵਾਸਤੇ ਸਾਡੇ।
ਹੂੰ
ਇਹ ਰਿਸ਼ੀ ਮੁਨੀਆਂ ਦਾ ਚਲਾਇਆ ਵਾ ਚਮਨ ਪ੍ਰਾਸ, ਚਮਨ ਰਿਸ਼ੀ ਹੋਏ ਉਹਨਾਂ ਦਾ ਬਣਾਇਆ ਵਾ।
ਜੀ।
ਇਹ ਹਰ ਇੱਕ 'ਤੇ ਹੀ ਕੰਮ ਕਰਦਾ ਜੀ, ਹਰ ਇੱਕ 'ਤੇ ਹੀ।
ਹਰੇਕ ਦਿੱਕਤ, ਜਿਹੜੀ ਵੀ ਸਰੀਰ 'ਚ ਦਿੱਕਤ ਆ ਰਹੀ ਹੈ।
ਹਾਂ, ਚਮਨ ਪ੍ਰਾਸ ਬਣਿਆ ਹੋਵੇ ਤਰੀਕੇ ਨਾਲ ਜੀ, ਹਰ ਸਾਲ ਬੰਦਾ ਖਾ ਲਵੇ, ਬੁਢਾਪਾ ਨਹੀਂ ਆਉਂਦਾ ਬੰਦੇ 'ਤੇ, ਇਨਸਾਨ 'ਤੇ।
ਹੂੰ
ਬੁਢਾਪੇ ਦਾ ਇਹ ਕਾਰਨ ਹੁੰਦਾ ਵੀ ਇਨਸਾਨ ਨੂੰ ਰੇਸ਼ਾ ਖਤਮ ਕਰਦਾ।
ਜੀ।
ਹਰ ਇੱਕ ਇਨਸਾਨ ਦੇ ਕਿਸੇ ਦੇ ਵੀ ਰੇਸ਼ਾ ਨਹੀਂ ਬੋਡੀ 'ਚ ਲੋੜ ਤੋਂ ਵੱਧ ਹੋਣਾ ਚਾਹੀਦਾ, ਉਹ ਬੰਦੇ ਨੂੰ ਕੋਈ ਬਿਮਾਰੀ ਨਹੀਂ ਲੱਗਦੀ ਗੀ।
ਹੂੰ ਜੀ।
ਇਹ ਰੇਸ਼ਾ ਨਹੀਂ ਪੈਦਾ ਹੋਣ ਦਿੰਦਾ ਬੋਡੀ 'ਚ।
ਤੇ ਇਹ ਹਾਂਜੀ।
ਗਿੱਟੇ ਗੋਡੇ ਨਹੀਂ ਦੁਖਣ ਦੇਣੇ ਇਹਨੇ। ਇਹ ਚੀਜ਼ਾਂ ਦੇ ਸਾਰਿਆਂ ਤੇ ਕੰਮ ਬਹੁਤ ਕਰਦਾ ਜੀ, ਵਧੀਆ ਜੀ।
ਯਾਨੀ ਕਿ ਤੁਸੀਂ ਕਹਿ ਰਹੇ ਹੋ ਕਿ ਸਰੀਰ ਦੀ ਤੁਹਾਨੂੰ ਕੋਈ ਵੀ ਦਿੱਕਤ ਆ ਰਹੀ ਹੈ, ਕੋਈ ਵੀ ਦਿੱਕਤ ਸਰੀਰ ਦੀ ਛੋਟੀ ਤੋਂ ਲੈ ਕੇ ਵੱਡੀ ਤੱਕ, ਤੁਸੀਂ ਇੱਕ ਡੱਬਾ ਖਾਣਾ ਹੈ, ਇਹ ਡੱਬਾ ਕਿੰਨੀ ਦੇਰ ਤੱਕ ਚੱਲਦਾ ਹੈ ਸਰ?
ਇਹ ਜੀ ਢਾਈ ਤੋਂ ਤਿੰਨ ਮਹੀਨੇ ਚੱਲੂਗਾ।
ਹੂੰ।
ਗੈਸ ਤੇਜ਼ਾਬ ਪਹਿਲੀ ਖੁਰਾਕ ਠੀਕ ਕਰ ਦੂਗਾ ਇਹ।
ਠੀਕ ਹੈ।
ਜਿਹਦੇ ਗੈਸ ਤੇਜ਼ਾਬ ਬਣਦਾ ਨਾ, ਜਦੋਂ ਰਾਤ ਨੂੰ ਲਵਾਂਗੇ ਤੇ ਉਹਦੇ ਖਾਧਾ ਪੀਤਾ ਉਦੋਂ ਹੀ ਹਾਜ਼ਮ ਹੋਊ, ਦੁਬਾਰਾ ਭੁੱਖ ਲੱਗੂ ਉਹਨੂੰ ਫਿਰ ਪ੍ਰਸ਼ਾਦਾ ਛਕੇ ਤੋਂ ਵੀ ਫਿਰ ਵੀ ਲੱਗੂਗੀ ਭੁੱਖ ਉਹਨੂੰ ਜੀ।
ਹੂੰ। ਤੇ ਅਸੀਂ ਗੱਲਬਾਤ ਕਰ ਰਹੇ ਸੀ ਵੈਦ ਕਮਲਜੀਤ ਸਿੰਘ ਜੀ ਨਾਲ, ਭਿੰਡਰ ਕਲਾਂ ਤੋਂ ਨੇ। ਬਹੁਤ ਸਾਰੀ ਦਵਾਈਆਂ ਦੱਸੀਆਂ, ਹਰ ਕਿਸੇ ਪ੍ਰੋਬਲਮ ਦਾ ਇਲਾਜ ਆਯੁਰਵੇਦਾ ਵਿੱਚ ਹੈ, ਅਗਰ ਆਪਾਂ ਸਹੀ ਤਰੀਕੇ ਨਾਲ ਦਵਾਈ ਖਾਂਦੇ ਆ ਤੇ ਇਲਾਜ ਜਿਹੜਾ ਆਪਾਂ ਲਾਈਫ ਸਟਾਈਲ ਆਪਣਾ ਠੀਕ ਰੱਖਦੇ ਆ। ਵੈਦ ਜੀ, ਆਪਣਾ ਤੁਸੀਂ ਸਾਡੇ ਜਿਹੜੇ ਦਰਸ਼ਕ ਸਾਨੂੰ- ਤੁਹਾਨੂੰ ਦੇਖਣੇ ਨੇ, ਤੁਸੀਂ ਐਡਰੈਸ ਦੱਸੋ ਤਾਂ ਕਿ ਤੁਹਾਨੂੰ ਆ ਕੇ ਮਿਲ ਸਕਣ ਉਹ।
ਆਪਣੇ ਪਿੰਡ ਭਿੰਡਰ ਕਲਾਂ ਵਾ, ਲੋਹਗੜ੍ਹ ਰੋਡ ਆਪਣਾ ਕਲੀਨਿਕ ਆ ਇੱਥੇ ਜੀ। ਮੋਗੇ ਤੋਂ ਹੈਗਾ ਤੇਰਾਂ ਚਲੋ ਚੌਦਾਂ ਕਿਲੋਮੀਟਰ ਆ, ਜਗਰਾਉਂ ਤੋਂ ਸੋਲਾਂ ਸਤਾਰਾਂ ਕਿਲੋਮੀਟਰ ਹੈ, ਧਰਮਕੋਟ ਤੋਂ ਹੈਗਾ ਜੀ ਛੇ ਸੱਤ ਕਿਲੋਮੀਟਰ ਆ ਜੀ।
ਜੀ।
ਤੇ ਵੈਦ ਕਮਲਜੀਤ ਸਿੰਘ, ਪਿੰਡ ਭਿੰਡਰ ਕਲਾਂ ਜੀ।
ਅ, ਸਰ, ਸਾਡੇ ਦਰਸ਼ਕ ਜਿਹੜੇ ਤੁਹਾਨੂੰ ਦੇਖਣੇ ਨੇ, ਕੀ ਕਹਿਣਾ ਚਾਹੋਗੇ ਅੰਤ ਵਿੱਚ ਉਹਨਾਂ ਨੂੰ?
ਅੰਤ ਵਿੱਚ ਇਸ ਤਰ੍ਹਾਂ ਕਹਿੰਦੇ, ਦੇਖੋ ਜੀ, ਅਸੀਂ ਨਾ ਖਾਣਾ ਪੀਣਾ ਸਹੀ ਕਰੋ, ਖਾਣ ਪੀਣ ਵਧੀਆ ਘਰ ਦਾ ਖਾਓ, ਦਾਲ ਸਬਜ਼ੀ ਵਧੀਆ ਬਣਾਓ, ਤੜਕਾ ਨਾ ਲਾਓ, ਹਾਰੀ ਦੀ ਦਾਲ ਖਾਓ, ਕੜਿਆ ਵਾ ਦੁੱਧ, ਕੜਿਆ ਵਾ ਦਹੀਂ ਖਾਓ, ਤੁਸੀਂ ਬਿਮਾਰੀਆਂ ਤੋਂ ਬਚ ਜਾਓਗੇ, ਡਾਕਟਰਾਂ ਕੋਲੇ ਜਾਣ ਤੋਂ ਬਚ ਜਾਓਗੇ। ਨਹੀਂ ਤਾਂ ਇਹ ਚੀਜ਼ਾਂ ਦੇ ਵਿੱਚ ਅਸੀਂ ਘਰੇ ਰਵਾਂਗੇ। ਸਿਹਤ ਦਾ ਪੂਰਾ ਖਿਆਲ ਰੱਖਣਾ ਚਾਹੀਦਾ। ਸਿਰਫ ਖਾਣ ਪੀਣ ਕਰਕੇ ਹੀ ਬਿਮਾਰ ਆ।
ਹਾਂਜੀ।
ਅਸੀਂ ਜਾਨਵਰਾਂ ਦੇ, ਪਸ਼ੂਆਂ, ਪੰਛੀਆਂ ਦੇ ਨਾਲ ਹੀ ਰਹਿ ਰਹੇ, ਉਹ ਕਿਉਂ ਨਹੀਂ ਬਿਮਾਰ ਹੋ ਰਹੇ?
ਹੂੰ।
ਉਹਨਾਂ ਨੂੰ ਵਿਆਹ ਸ਼ਾਦੀਆਂ ਨਹੀਂ ਆਉਂਦੇ ਬਾਹਲੇ, ਪਕੌੜੇ ਸ਼ਕੌੜੇ ਨਹੀਂ ਖਾਂਦੇ, ਉਹ ਬਚਤ ਆ, ਤੇ ਅਸੀਂ ਇਹ ਖਾਂਦੇ ਆ ਤੇ ਅਸੀਂ ਤਾਂ ਬਿਮਾਰ ਹੋ ਰਹੇ ਹਾਂ।
ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਧੰਨਵਾਦ।